Jan Hetaishi, T R P नहीं, भरोसा आपका।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਕਿਹੜੀ ਜਗ੍ਹਾ ਮੇਲਾ ਇਹ ਤੁਸੀਂ?
ਅੱਜ ਲੁਧਿਆਣਾ ਦਰੇਸੀ ਮੈਦਾਨ, ਜਿਹੜਾ ਕਿ ਰਾਮਲੀਲਾ ਸਾਡਾ ਸਭ ਤੋਂ ਪੁਰਾਣਾ ਸ਼ਹਿਰ ਦੇ ਵਿੱਚ ਦਰੇਸੀ ਮੈਦਾਨ ਹੈ, ਉਸ ਦੇ ਵਿੱਚ ਤਕਰੀਬਨ ਜਦ ਦਾ ਦੇਸ਼ ਆਜ਼ਾਦ ਹੋਇਆ ਇਹ ਮੇਲਾ ਸ਼ੁਰੂ ਹੋਇਆ। ਅੱਜ ਇਸ ਮੇਲੇ ਦਾ ਸ਼ੁਭ ਆਰੰਭ ਕੀਤਾ ਗਿਆ ਭਗਵਾਨ ਭੋਲੇਨਾਥ ਦੀ ਆਰਾਧਨਾ ਦੇ ਨਾਲ, ਸ਼ਿਵ ਵਿਆਹ ਕਰਾ ਕੇ। ਔਰ ਸਭ ਤੋਂ ਵਿਸ਼ੇਸ਼ ਜਿਹੜੀ ਗੱਲ ਹੈ ਇਸ ਮੇਲੇ ਦੀ ਕਿ ਪਹਿਲੀ ਵਾਰ ਅਮਰਨਾਥ ਯਾਤਰਾ ਦਾ ਆਨੰਦ ਲੋਕ ਲੈਣਗੇ। ਤੇ ਮੈਂ ਤੁਹਾਡੇ ਚੈਨਲ ਦੇ ਦੁਆਰਾ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਜਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ, ਧਾਰਮਿਕ ਸੰਸਥਾਵਾਂ, ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨਾ, ਮਨੋਰੰਜਨ ਦੇ ਨਾਲ ਨਾਲ ਅਮਰਨਾਥ ਯਾਤਰਾ ਦਾ ਵੀ ਆਨੰਦ ਲਓ ਔਰ ਰੰਗ ਬਿਰੰਗੇ ਝੂਲੇ ਹਰ ਤਰ੍ਹਾਂ ਦੇ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦਾ ਆਨੰਦ ਲਓ ਅਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਔਰ ਵਿਸ਼ੇਸ਼ ਤੌਰ ਤੇ ਦੇਖੋ,
ਕਿਵੇਂ ਦੇ ਪ੍ਰਬੰਧ ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ ਤੁਹਾਡੇ?
ਸ਼ੁੱਧ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਨੇ? ਅਮਰਨਾਥ ਯਾਤਰਾ ਬਣਾਈ ਹੈ, ਕਿਸ ਤਰ੍ਹਾਂ ਦੇ
ਅਮਰਨਾਥ ਯਾਤਰਾ ਜਿਸ ਤਰ੍ਹਾਂ ਕੀ ਗੁਫਾ ਬਣਾਈ ਗਈ ਹੈ, ਤੁਸੀਂ ਦੇਖ ਹੀ ਰਹੇ ਹੋ। ਔਰ ਪ੍ਰਸ਼ਾਸਨ ਵੱਲੋਂ ਸਾਨੂੰ ਪੁਖਤਾ ਜੋ ਜੋ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ, ਉਹ ਸਾਰੀਆਂ ਹਦਾਇਤਾਂ ਅਸੀਂ ਪੂਰੀਆਂ ਕਰ ਰਹੇ ਹਾਂ। ਕੈਮਰੇ, ਚਾਹੇ ਅੱਗ ਬੁਝਾਉਣ ਵਾਸਤੇ ਸਿਲੰਡਰ, ਜੋ ਵੀ ਜੋ ਵੀ ਉਹਨਾਂ ਨੇ ਕਿਹਾ ਸੀ ਉਹ ਪੂਰਨ ਤੌਰ ਤੇ ਪੂਰਾ ਕੀਤਾ ਵਾ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ।
ਝਰਨੇ ਬਣਾਏ ਗਏ ਹੈ, ਸੇਮ ਲੁੱਕ ਦਿੱਤੀ ਗਈ ਹੈ।
ਦੇਖੋ, ਅਮਰਨਾਥ ਯਾਤਰਾ ਦਾ ਪੂਰਾ ਆਨੰਦ ਜੋ ਵੀ ਇੱਥੇ ਆਏਗਾ, ਭਗਵਾਨ ਭੋਲੇਨਾਥ ਜੀ ਦੇ ਦਰਸ਼ਨ ਕਰਕੇ ਜਾਏਗਾ, ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਏਗਾ। ਔਰ ਨਾਲ ਨਾਲ ਵੈਸ਼ਨੋ ਦੇਵੀ ਮਾਂ ਦੀ ਗੁਫਾ ਵੀ ਬਣਾਈ ਹੈ, ਮਾਂ ਦੇ ਦਰਸ਼ਨ ਕਰਕੇ ਜਿਸ ਤਰ੍ਹਾਂ ਕਿ ਲੋਕ ਮਨੋਰੰਜਨ ਕਰਨ ਤਾਂ ਆਉਂਦੇ ਜਾਂਦੇ ਆ, ਧਾਰਮਿਕ ਆਪਣੀ ਸੰਸਕ੍ਰਿਤੀ ਨੂੰ ਨਾ ਭੁੱਲਣ, ਇਸ ਕਰਕੇ ਇਹ ਆਨੰਦ ਲੋਕਾਂ ਵਾਸਤੇ ਆ।
ਸ਼ੁੱਧਤਾ ਦਾ ਕਿਸ ਤਰ੍ਹਾਂ ਧਿਆਨ ਰੱਖਿਆ ਜਾਊਗਾ, ਮਰਿਆਦਾ ਦਾ ਕਿਸ ਤਰ੍ਹਾਂ ਧਿਆਨ?
ਦੇਖੋ, ਪੂਰਨ ਤੌਰ ਤੇ ਜਿਸ ਤਰ੍ਹਾਂ ਕਿ ਪੰਡਤ ਬਿਠਾਏ ਜਾਣਗੇ, ਪ੍ਰਸ਼ਾਦ ਦਿੱਤਾ ਜਾਊਗਾ, ਤਿਲਕ ਕੀਤਾ ਜਾਊਗਾ, ਹਰ ਤਰ੍ਹਾਂ ਦਾ ਜਿਹੜਾ ਕਿ ਸਾਡੀ ਸੰਸਕ੍ਰਿਤੀ ਦੇ ਨਾਲ ਜੁੜਿਆ, ਅਸੀਂ ਉਹ ਪੂਰਨ ਤੌਰ ਤੇ ਉਹ ਕੰਮ ਕਰਾਂਗੇ। ਕਿਸੇ ਨੂੰ ਹਾਂਜੀ, ਅੱਜ ਤੋਂ ਇਸ ਮੇਲੇ ਦਾ ਸ਼ੁਭ ਆਰੰਭ ਹੋਇਆ
ਅੱਜ ਤੋਂ ਸਟਾਰਟ ਹੈ ਜੀ।
ਕੀ ਟਾਈਮਿੰਗ ਹੋਊਗੀ ਇਹਦੀ?
ਵਾ। ਪ੍ਰਬੰਧਕ ਕਮੇਟੀ ਹੈ, ਸਾਡੇ ਜਿਹੜੇ ਪ੍ਰਧਾਨ ਨੇ ਅਸ਼ੋਕ ਸਰਸਵਾਲ ਜੀ, ਇਹਦੀ ਟਾਈਮਿੰਗ ਹੈਗੀ ਹੈ ਚਾਰ ਵਜੇ ਤੋਂ ਲੈ ਕੇ ਦਸ, ਸਾਢੇ ਦਸ ਵਜੇ ਤੱਕ, ਜੋ ਪ੍ਰਸ਼ਾਸਨ ਵੱਲੋਂ ਸਾਨੂੰ ਹਦਾਇਤਾਂ ਦਿੱਤੀਆਂ ਗਈਆਂ।
ਹੋਰ ਵੀ ਮੇਲਾ ਲੱਗਿਆ, ਕਿਸ ਤਰ੍ਹਾਂ ਦੇ ਝੂਲੇ ਵਗੈਰਾ ਕਿਸ ਤਰ੍ਹਾਂ?
ਤੁਸੀਂ ਦੇਖੋ, ਹੋਰ ਵੀ ਸ਼ਹਿਰ ਦੇ ਵਿੱਚ ਬੜੇ ਮੇਲੇ ਲੱਗਣੇ ਆ ਤੇ ਲੱਗ ਵੀ ਰਹੇ ਨੇ, ਲੇਕਿਨ ਜਿਹੜਾ ਦਰੇਸੀ ਦਾ ਸਭ ਤੋਂ ਇਤਿਹਾਸਿਕ ਤੇ ਪੁਰਾਣਾ ਮੇਲਾ ਵਾ ਔਰ ਵਿਸ਼ੇਸ਼ ਤੌਰ ਤੇ
ਲੋਕੀ ਡਰਦੇ ਬਹੁਤ ਨੇ, ਪਿਛਲੇ ਦਿਨਾਂ ਤੋਂ ਵੀਡੀਓ ਬੜੀ ਵਾਇਰਲ ਹੋ ਰਹੀ ਆ, ਝੂਲਾ ਕਿਤੇ ਗਿਰ ਗਿਆ ਜਾਂ ਕਦੀ ਆ।
ਇੱਦਾਂ ਨਾ ਕਈ ਲੋਕ ਨਾ ਪੈਸੇ ਦੇ ਲਾਲਸਾ ਕਰਕੇ ਪੁਰਾਣੇ ਝੂਲੇ ਜਿਹੜੇ ਕਿ ਲਗਾਏ ਜਾਂਦੇ ਆ, ਕੋਈ ਨਾ ਕੋਈ ਹਾਦਸਾ ਨਾ, ਮੈਂ ਤਾਂ ਪਰਮਾਤਮਾ ਚਰਨਾਂ ਇਹੀ ਅਰਦਾਸ ਕਰਾਂਗਾ ਕਿ ਇਹੋ ਜਿਹੀ ਘਟਨਾ ਆਪਣੇ ਲੁਧਿਆਣੇ 'ਚ ਬਿਲਕੁਲ ਨਹੀਂ ਹੋਣੀ ਚਾਹੀਦੀ।
ਤੁਸੀਂ ਕਿਹੋ ਜਿਹੇ ਪ੍ਰਬੰਧ ਕੀਤੇ ਨੇ?
ਉਸੇ ਤਰ੍ਹਾਂ ਹੀ ਇੱਥੇ ਅਸੀਂ ਪੂਰੇ ਝੂਲਿਆਂ ਨੂੰ ਇੱਕ ਤਾਂ ਪੂਰਾ ਸੈੱਟ ਕਰਕੇ ਲਗਾਇਆ ਹਰ ਤਰ੍ਹਾਂ ਦੇ।
ਦੇਖੋ ਜੀ, ਜਿਹੜੇ ਜਿਹੜੇ ਸਾਨੂੰ ਇੰਸਟਰਕਸ਼ਨ ਗਵਰਨਮੈਂਟ ਵੱਲੋਂ ਮਿਲੀ ਆ, ਅਸੀਂ ਕੱਲੀ ਕੱਲੀ ਇੰਸਟਰਕਸ਼ਨ ਫੋਲੋ ਕੀਤੀ ਹੈ। ਥਾਂ ਥਾਂ ਤੇ ਕੈਮਰੇ ਲੱਗੇ ਆ ਹਰ ਜਗ੍ਹਾ ਤੇ। ਜਿਹੜੇ ਜਿਹੜੇ ਸਾਨੂੰ ਪੀਡਬਲਿਊ ਵਾਲੇ ਫਿਟਨੈਸ ਦੇ ਟੈਸਟ ਸੀ, ਉਹ ਰੋਜ਼ ਪੀਡਬਲਿਊ ਦੀ ਟੀਮ ਆ ਕੇ ਫਿਟਨੈਸ ਦੇ ਟੈਸਟ ਕਰਕੇ ਰੋਜ਼ ਉਹ ਯਾਨੀ ਕਿ ਰਿਪੋਰਟ ਦੇ ਰਿਹਾ, ਸਰਟੀਫਿਕੇਟ ਦੇ ਰਹੇ ਆ। ਕੱਲੀ ਕੱਲੀ ਯਾਨੀ ਕਿ ਜੋ ਜੋ ਸਾਨੂੰ ਇੰਸਟਰਕਸ਼ਨ ਸੀ।
ਅਮਰਨਾਥ ਯਾਤਰਾ ਜੀ ਦਾ ਵੀ ਬਣਾਇਆ ਗਿਆ ਹੈਗਾ।
ਆ ਦੇਖੋ ਜੀ, ਦੁਸ਼ਹਿਰੇ ਦੇ ਨਾਲ ਨਾਲ ਐਂਟਰਟੇਨਮੈਂਟ ਦੇ ਨਾਲ ਨਾਲ ਐਤਕੀ ਇੱਕ ਰਿਲੀਜੀਅਸ ਪ੍ਰੋਗਰਾਮ ਵੀ ਜਿਹੜਾ ਅਮਰਨਾਥ ਦੀ ਗੁਫਾ ਲੁਧਿਆਣੇ ਦਰੇਸੀ ਗਰਾਊਂਡ ਦੇ ਵਿੱਚ ਪਹਿਲੀ ਵਾਰ ਆ ਰਹੀ ਹੈ ਜੀ।
ਪਹਿਲੀ ਵਾਰ।
ਉਹਦੇ ਨਾਲ ਮਾਤਾ ਵੈਸ਼ਨੋ ਦੇਵੀ ਦੀ ਗੁਫਾ ਵੀ ਨਾਲ ਹੀ ਹੈ ਜੀ।
ਕਿਸ ਤਰ੍ਹਾਂ ਦੇ ਇੰਤਜ਼ਾਮ ਰਹਿਣਗੇ, ਕਿ ਕਿਸ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਗਈਆਂ ਨੇ
ਇੰਤਜ਼ਾਮ ਦੇਖੋ ਜੀ ਪੁਖਤਾ ਰਹਿਣਗੇ ਹਰ ਜਗ੍ਹਾ ਥਾਂ ਥਾਂ 'ਤੇ, ਪ੍ਰਸ਼ਾਸਨ ਵੱਲੋਂ ਵੀ ਤੇ ਸਾਡੇ ਆਪਣੇ ਵੱਲੋਂ ਵੀ ਜਿਹੜੀ ਆਪਾਂ ਸਿਕਿਉਰਿਟੀ ਪ੍ਰੋਵਾਈਡ ਕਰਾਵਾਂਗੇ, ਹਰ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਰਹਿਣਗੇ ਸਿਕਿਉਰਿਟੀ ਦੇ।
ਕੋਈ ਟਾਈਮਿੰਗ ਵੀ ਹੈਗੀ ਜੀ ਇਹਦੀ?
ਹਾਂ, ਟਾਈਮਿੰਗ ਦੇਖੋ ਜੀ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਸਾਢੇ ਗਿਆਰਾਂ, ਬਾਕੀ ਪ੍ਰਭੂ ਇੱਛਾ ਤੱਕ ਹੈ ਜੀ ਅਮਰਨਾਥ।
ਤੇ ਲੋਕਾਂ ਨੂੰ ਕੀ ਅਪੀਲ ਕੀ ਕਰਨੀ ਚਾਹੋਗੇ?
ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਜਿੱਦਾਂ ਤੁਸੀਂ ਵੱਧ ਤੋਂ ਵੱਧ ਲੁਧਿਆਣੇ ਦਾ ਜਿਹੜਾ ਦਰੇਸੀ ਦਾ ਇਤਿਹਾਸਕ ਮੇਲਾ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਦੇਖਣ ਆਉਂਦੇ ਹੋ, ਉਹਦੇ ਨਾਲ ਤੁਸੀਂ ਅਮਰਨਾਥ ਜੀ ਦੀ ਗੁਫਾ, ਭਗਵਾਨ ਭੋਲੇਨਾਥ ਦੇ ਦਰਸ਼ਨ ਤੇ ਮਾਤਾ ਰਾਣੀ ਦੇ ਦਰਸ਼ਨ ਆਪਣੇ ਲੁਧਿਆਣੇ ਸ਼ਹਿਰ, ਆਪਣੇ ਦਰੇਸੀ ਗਰਾਊਂਡ ਦੇ ਵਿੱਚ ਵੀ ਕਰੋ ਆ ਕੇ।